ਤਸਵੀਰਾਂ ਤੁਸੀਂ ਮੋਗੇ ਦੇ ਪਿੰਡ ਰਾਜਿਆਣੇ ਦੀਆਂ ਵੇਖ ਰਹੇ ਹੋ, ਜਿੱਥੇ ਵੱਡੀ ਵਾਰਦਾਤ ਵਾਪਰੀ ਹੈ। ਦਰਅਸਲ ਦੋ ਧਿਰਾਂ ਦਾ ਆਪਸ ਦੇ ਵਿੱਚ ਰੌਲਾ ਦੱਸਿਆ ਜਾ ਰਿਹਾ। ਇੱਕ ਧਿਰ ਦਾ ਕਹਿਣਾ ਹੈ ਕਿ ਉਹ ਆਪਣੇ ਕੰਮਕਾਜ ਦੇ ਲਈ ਜਾ ਰਹੀ ਸੀਗੀ ਤੇ ਦੂਸਰੇ ਪਾਸੇ ਜਿਹੜੀ ਦੂਜੀ ਧਿਰ ਹੈਗੀ ਉਸ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਮੋਗੇ ਦੇ ਪਿੰਡ ਰਾਜੇਆਣੇ ਦੀਆਂ ਵਿਖਾ ਰਹੇ ਹਾਂ, ਜਿੱਥੇ ਵੱਡੀ ਵਾਰਦਾਤ ਵਾਪਰੀ ਹੈਗੀ ਆ। ਤਾਂ ਕੁਝ ਵਿਅਕਤੀਆਂ ਦੇ ਵੱਲੋਂ ਸ਼ਰਾਬ ਦੇ ਜੋ ਕਰਿੰਦਾ ਸੀਗਾ ਉਸ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਗਿਆ ਤੇ ਉਸ ਦੀ ਗੱਡੀ ਦੀ ਭੰਨ ਤੋੜ ਕਰ ਦਿੱਤੀ ਗਈ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ Scorpio ਗੱਡੀ ਹੈਗੀ ਆ ਉਹ ਬੁਰੀ ਤਰ੍ਹਾਂ ਨੁਕਸਾਨੀ ਗਈ ਹੈਗੀ ਆ। ਉਸ ਦੇ ਉੱਪਰ ਇੱਟਾਂ ਰੋੜਿਆਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਜੋ ਇਸ ਗੱਡੀ ਦਾ ਚਾਲਕ ਸੀਗਾ ਉਹ ਵੀ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਤੇ ਉਸ ਨੂੰ ਫਰੀਦਕੋਟ ਦੇ ਮੈਡੀਕਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਦੋ ਦਿਨ ਪਹਿਲਾਂ ਇਹ ਵਾਰਦਾਤ ਵਾਪਰੀ ਸੀਗੀ। ਤਾਂ ਦੱਸ ਦਈਏ ਕਿ ਇਹ ਪਿੰਡ ਰਾਜੇਆਣੇ ਦਾ ਮਸਲਾ ਹੈਗਾ, ਜਿੱਥੇ ਇਕਬਾਲ ਸਿੰਘ ਨਾਂ ਦਾ ਵਿਅਕਤੀ ਜੋ ਕਰਿੰਦੇ ਦਾ ਕੰਮ ਕਰਦਾ ਸੀਗਾ ਤੇ ਆਪਣੇ ਹੀ ਪਿੰਡ ਜਦੋਂ ਉਹ ਵਸੂਲੀ ਕਰਨ ਦੇ ਲਈ ਜਾਂਦਾ ਹੈਗਾ ਤਾਂ ਪੈਸੇ ਜਦੋਂ ਉਹ ਇਕੱਠੇ ਕਰਨ ਦੇ ਲਈ ਜਾਂਦਾ ਤਾਂ ਪਿੰਡ ਦੇ ਕੁਝ ਵਿਅਕਤੀਆਂ ਦੇ ਵੱਲੋਂ ਜਿਸ ਦੇ ਨਾਲ ਉਸ ਦਾ ਰੌਲਾ ਚੱਲਦਾ ਸੀਗਾ, ਕਿਉਂਕਿ ਕਰੀਬ ਸੱਤ ਤੋਂ ਅੱਠ ਮਹੀਨੇ ਪਹਿਲਾਂ ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਕਲੇਸ਼ ਹੋਇਆ ਸੀਗਾ ਤੇ ਉਸ ਤੋਂ ਬਾਅਦ ਰੰਜਿਸ਼ ਦੇ ਚੱਲਦੇ ਉਹਨਾਂ ਦੇ ਵੱਲੋਂ ਉਸ ਉੱਪਰ ਹਮਲਾ ਕਰ ਦਿੱਤਾ ਜਾਂਦਾ। ਤਾਂ ਕੁਝ ਲੋਕਾਂ ਦੇ ਉੱਪਰ ਪਰਚਾ ਵੀ ਦਰਜ ਕੀਤਾ ਗਿਆ, ਕੁਝ ਦੀ ਗ੍ਰਿਫਤਾਰੀ ਦੀ ਵੀ ਖਬਰ ਸਾਹਮਣੇ ਆ ਰਹੀ ਆ। ਤਾਂ ਇਹ ਤਸਵੀਰਾਂ ਤੁਹਾਨੂੰ ਮੋਗੇ ਦੇ ਪਿੰਡ ਰਾਜੇਆਣੇ ਦੀਆਂ ਵਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ Scorpio ਦੀ ਭੰਨਤੋੜ ਕੀਤੀ ਗਈ ਹੈ। ਇਸ ਤੋਂ ਇਲਾਵਾ ਜੋ ਗੱਡੀ ਸਵਾਰ ਸੀਗਾ, ਜੋ Scorpio ਦਾ ਸਵਾਰ ਸੀਗਾ, ਉਸ ਦੀ ਵੀ ਕੁੱਟਮਾਰ ਕੀਤੀ ਗਈ ਆ, ਜਿਸ ਨੂੰ ਹੁਣ ਫਰੀਦਕੋਟ ਦੇ ਮੈਡੀਕਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਆ।
ਪਰਸੋਂ ਜਿਹੜਾ ਕਰੀਬ ਰਾਤ ਦੇ ਸਾਢੇ ਨੌ ਦਸ ਵਜੇ ਦੇ ਕਰੀਬ ਉੱਥੇ ਜਿਹੜਾ ਰਾਜਿਆਣਾ ਪਿੰਡ ਹੈਗਾ ਸਾਡੇ ਥਾਣਾ ਬਾਘਾ ਪੁਰਾਣਾ ਦੇ ਵਿੱਚ ਪੈਂਦਾ, ਉੱਥੋਂ ਦੇ ਜਿਹੜੇ ਠੇਕੇਦਾਰ ਆ, ਉਹਨਾਂ ਦਾ ਜਿਹੜਾ ਸੇਲਜ਼ਮੈਨ ਸੀਗਾ ਦਲਜੀਤ ਸਿੰਘ, ਉਹਦੇ ਨਾਲ ਉੱਥੋਂ ਦੇ ਪਿੰਡ ਦੇ ਇੱਕ ਮੁੰਡੇ ਲਵਲੀ ਦੇ ਨਾਲ ਆਂਡੇ ਵਾਲੀ ਰੇਹੜੀ ਦੇ ਉੱਪਰ ਬਹਿਸ ਬਸਈਆ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਮੁਲਾਜ਼ਮ ਜਿਹੜੇ ਇਕਬਾਲ ਸਿੰਘ ਅਤੇ ਹਰਪ੍ਰੀਤ ਸਿੰਘ ਵਗੈਰਾ Scorpio ਗੱਡੀ ਤੇ ਆਏ, ਉਹਨਾਂ ਦੇ ਨਾਲ ਵੀ ਇਹਨਾਂ ਦੀ ਲੜਾਈ ਹੋ ਗਈ ਅਤੇ ਇਹਨੇ ਪਿੰਡ ਵਾਲਿਆਂ ਨੇ ਕੁਝ ਪੰਦਰਾਂ ਚੌਦਾਂ ਬੰਦੇ ਹੋਰ ਜਿਹੜੇ ਗੁੰਡਾ ਅਨਸਰ ਸੀਗੇ ਉਹ ਇਕੱਠੇ ਕਰ ਲਏ ਗਏ। ਉਹਨਾਂ ਨੇ ਇਹਨਾਂ ਦੀ ਠੇਕੇਦਾਰਾਂ ਦੀ ਜਿਹੜੀ ਗੱਡੀ Scorpio ਉਹਦੀ ਭੰਨਤੋੜ ਕੀਤੀ ਗਈ ਅਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਉਹਦਾ ਬਿਆਨ ਲਿਖ ਕੇ, ਇਕਬਾਲ ਸਿੰਘ ਜਿਹੜਾ ਹਸਪੀਟਲ ਦਾਖਲ ਸੀਗਾ, ਉਹਦਾ ਬਿਆਨ ਲਿਖ ਕੇ ਅਸੀਂ ਦਸ ਨੰਬਰ ਐਫ ਆਈ ਆਰ ਹੈ ਜਿਹੜੀ ਥਾਣਾ ਬਾਘਾ ਪੁਰਾਣਾ ਵਿਖੇ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ, ਤਿੰਨ ਸੌ ਇਕਵੰਜਾ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਬੀ ਐਨ ਐਸ ਦੇ ਵਿੱਚ ਅਸੀਂ ਜਿਹੜਾ ਕੇਸ ਦਰਜ ਰਜਿਸਟਰ ਕਰ ਲਿਆ ਗਿਆ, ਜਿਹਦੇ ਵਿੱਚ ਛੇ ਜਿਹੜੇ ਹੈਗੇ ਆ ਦੋਸ਼ੀ ਉਹ ਬਾਈ ਨੇਮ ਨੇ ਅਤੇ ਕੁਝ ਉਹਦੇ ਵਿੱਚ ਅਣਪਛਾਤੇ ਬੰਦੇ ਨੇ ਜਿਨ੍ਹਾਂ ਨੇ ਹਮਲਾ ਕੀਤਾ। ਸੋ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਟੀਮਾਂ ਬਣਾ ਕੇ ਉਹਨਾਂ ਨੂੰ ਅਰੈਸਟ ਕਰਨ ਦੀ ਬੜੀ ਸਖਤ ਹਦਾਇਤ ਹੋਈ ਹੈ। ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜਾ ਗ੍ਰਿਫਤਾਰ ਕਰ ਲਵਾਂਗੇ। ਉਹਨਾਂ ਦੇ ਘਰ ਦੇ ਉੱਪਰ ਰੇਡਾਂ ਜਾਰੀ ਹਨ, ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਆਪਣੇ ਸ਼ਿਕੰਜੇ ਵਿੱਚ ਲੈ ਲਵੇਗੀ।
ਇਸ ਵਾਰਦਾਤ 'ਚ ਕੋਈ ਲੁੱਟ ਖੋਹ ਵਗੈਰਾ ਵੀ ਹੋਈ ਹੈ ਜੀ?
ਜੋ ਜੋ ਅ, ਮਜਰੂਬ ਦਾਖਲ ਹੈ ਇਕਬਾਲ ਸਿੰਘ, ਇਕਬਾਲ ਸਿੰਘ ਦਾ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਰਜਿਸਟਰ ਕੀਤਾ ਗਿਆ। ਉਹਦੇ ਬਿਆਨ ਦੇ ਵਿੱਚ ਕੋਈ ਲੁੱਟ ਖੋਹ ਵਗੈਰਾ ਦਾ ਨਹੀਂ ਲਿਖਾਇਆ ਗਿਆ, ਪਰ ਇਹਨਾਂ ਦਾ ਇੱਕ ਜਿਹੜਾ ਮਜਰੂਬ ਹੈਗਾ ਉਹ ਦਾਖਲ ਹੈ ਫਰੀਦਕੋਟ ਮੈਡੀਕਲ ਦੇ ਵਿੱਚ। ਜਦੋਂ ਅਸੀਂ ਉਹਦਾ ਬਿਆਨ ਲਿਖਾਂਗੇ, ਫਿਰ ਉਹਨੂੰ ਵੀ ਪੁੱਛਗਿੱਛ ਕਰਾਂਗੇ, ਹੋਰ ਤਸਦੀਕ ਕੀਤੀ ਜਾਊਗੀ। ਜੇਕਰ ਕੋਈ ਤਸਦੀਕ ਦੇ ਵਿੱਚ ਕੋਈ ਇਹੋ ਜਿਹੀ ਗੱਲ ਸਾਹਮਣੇ ਆਊਗੀ ਤਾਂ ਬਿਲਕੁਲ ਜਿਹੜੀ ਕਾਨੂੰਨੀ ਕਾਰਵਾਈ ਉਹਦੇ ਮੁਤਾਬਕ ਕੀਤੀ ਜਾਊ।